ਨਿਰਗੁਣ ਹਾਰ ਅਣਜਾਣ ਹਾਂ ਜੀ ਗੁਣ ਨਹੀਂ ਕੋਈ, ਸੇਵਕ ਨੂੰ ਸਤਿਕਾਰ ਦਿਓ ਮੰਨ ਕੇ ਅਰਜ਼ੋਈ। ਸੇਵਕ ਨੂੰ ਸਤਿਕਾਰ ਦਿਓ ਮੰਨ ਕੇ ਅਰਜ਼ੋਈ।
ਓ ਬਖਸ਼ੋ ਭੁੱਲਾਂ ਸਾਡੀਆਂ, ਦਰ ਸੀਸ ਝੁਕਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ।
ਨਿਰਗੁਣ ਹਾਰ ਅਣਜਾਣ ਹਾਂ ਜੀ ਗੁਣ ਨਹੀਂ ਕੋਈ, ਸੇਵਕ ਨੂੰ ਸਤਿਕਾਰ ਦਿਓ ਮੰਨ ਕੇ ਅਰਜ਼ੋਈ। ਸੇਵਕ ਨੂੰ ਸਤਿਕਾਰ ਦਿਓ ਮੰਨ ਕੇ ਅਰਜ਼ੋਈ।
ਓ ਬਖਸ਼ੋ ਭੁੱਲਾਂ ਸਾਡੀਆਂ, ਦਰ ਸੀਸ ਝੁਕਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ।
ਓ ਸੁਣਿਆ ਹਰ ਦੇ ਦਰ ਉੱਤੇ ਹੰਕਾਰ ਨਹੀਂ ਪਾਉਂਦਾ, ਕਿਰਪਾ ਕਰ ਟਿਕਾ ਦਿਓ ਮਨ ਵਸ ਨਹੀਂ ਆਉਂਦਾ। ਕਿਰਪਾ ਕਰ ਟਿਕਾ ਦਿਓ ਮਨ ਵਸ ਨਹੀਂ ਆਉਂਦਾ।
ਓ ਫੁੱਲ ਖੁਸ਼ੀ ਦੇ ਬਾਗ ਦੇ ਜਾਪਣ ਮੁਰਝਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ।
ਓ ਭਵ ਸਾਗਰ ਸੰਸਾਰ ਨੂੰ ਹੈ ਤਰਨਾ ਔਖਾ, ਹੱਕ ਸੱਚ ਇਨਸਾਫ ਲਈ ਹੈ ਮਰਨਾ ਔਖਾ। ਹੱਕ ਸੱਚ ਇਨਸਾਫ ਲਈ ਹੈ ਮਰਨਾ ਔਖਾ।
ਓ ਮਰਨ ਬਦੋਛੇ ਪੁੱਤ ਨਾ ਮਾਂ ਧਰਮੀ ਜਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ।
ਓ ਸਾਨੂੰ ਆਉਂਦੀ ਸਮਝ ਨਹੀਂ, ਗੁਰ ਜੀ ਸਮਝਾ ਦਿਓ। ਹਿਰਦੇ ਵਿੱਚ ਗਿਆਨ ਦੀ ਕੋਈ ਜੋਤ ਜਗਾ ਦਿਓ। ਹਿਰਦੇ ਵਿੱਚ ਗਿਆਨ ਦੀ ਕੋਈ ਜੋਤ ਜਗਾ ਦਿਓ।
ਓ ਬਣ ਜਾਣ ਧਰਮੀ ਦਿਲਾਂ ਦੇ ਧਰਮੀ ਹਮਸਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ।
ਓ ਆਉਂਦੇ ਵਸ ਖਿਆਲ ਨਹੀਂ, ਪਈ ਉਲਝੀ ਤਾਣੀ। ਵੰਡ ਹਟਾਈਏ ਦੇਸ਼ ਚੋਂ ਜੋ ਹੋ ਰਹੀ ਕਾਣੀ। ਵੰਡ ਹਟਾਈਏ ਦੇਸ਼ ਚੋਂ ਜੋ ਹੋ ਰਹੀ ਕਾਣੀ।
ਓ ਬਣ ਕੇ ਦਰਦੀ ਦਰਦੀਆਂ ਨਹੀਂ ਦਰਦ ਵੰਡਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ।
ਓ ਬਿਨ ਥਮਾਂ ਅਸਮਾਨ ਚ ਧਰਤੀ ਖਲਿਆਰੀ, ਕਿਵੇਂ ਕਰਤੀ ਮਾਲਕਾ ਤੁਸਾਂ ਨਵੀਂ ਉਸਾਰੀ, ਕਿਵੇਂ ਕਰਤੀ ਮਾਲਕਾ ਤੁਸਾਂ ਨਵੀਂ ਉਸਾਰੀ।
ਕਿਵੇਂ ਮੇਰੇ ਸ਼ਹਿਨਸ਼ਾਹ ਤੂੰ ਵਰਨ ਬਣਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ।
ਓ ਮਸਤ ਨਿਮਾਣੇ ਸਿੱਖ ਨੂੰ ਸਿੱਧੇ ਰਾਹ ਪਾ ਦਿਓ, ਟੋਟੀ ਤੇ ਪ੍ਰਤਾਪ ਨੂੰ ਸਭ ਗੁਣ ਸਮਝਾ ਦਿਓ, ਜਗਦੀਪ ਅਤੇ ਪ੍ਰਤਾਪ ਨੂੰ ਸਭ ਗੁਣ ਸਮਝਾ ਦਿਓ।
ਆਜ ਸੋਚ ਗਿਆਨ ਦੀ ਜੋ ਹਰ ਗੁਣ ਗਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ।